ਸੇਵਾ ਕਰੇ ਸੋ ਚਾਕਰ ਹੋਏ। ਜਿਹੜਾ ਅਸਲੀ ਸੇਵਾ ਕਰਦਾ ਨਾ, ਉਹੀ ਚਾਕਰ ਆ। ਸੇਵਾ ਕੀ ਆ? ਹੁਣ ਇੱਥੇ ਇਹ ਸਵਾਲ ਆ ਜਾਂਦਾ। ਅਸੀਂ ਸੇਵਾ ਪਤਾ ਕਿਹਨੂੰ ਸਮਝ ਲਿਆ? ਗੁਰਦੁਆਰੇ 'ਚ ਜਾ ਕੇ ਜੁੱਤੀਆਂ ਝਾੜਨ ਤੋਂ ਲੈ ਕੇ ਅੰਦਰ ਪੋਚੇ ਲਾਉਣ ਨੂੰ, ਦਾਲ ਵਰਤਾਉਣ ਨੂੰ, ਉਹ ਸਾਰਿਆਂ ਨੂੰ ਸੇਵਾ ਸਮਝ ਲਿਆ। ਉਹ ਵੀ ਸੇਵਾ ਆ, ਉਹ ਇੱਕ ਪਾਰਟ ਆ ਸਿੱਖੀ ਦਾ ਜਿਹੜਾ ਬਹੁਤ ਇੰਪੋਰਟੈਂਟ ਆ। ਪਰ ਜਿਹੜੀ ਸੇਵਾ ਦੀ ਗੱਲ ਬਾਣੀ ਨੇ ਕੀਤੀ ਆ ਨਾ, ਗੁਰ ਕੀ ਸੇਵਾ ਗਾਖੜੀ ਜਾਂ ਗੁਰ ਕੀ ਸੇਵਾ ਸ਼ਬਦ ਵਿਚਾਰ, ਉਹ ਆ ਸੇਵਾ ਅਸਲੀ। ਸੇਵਾ ਕਰੇ ਸੋ ਚਾਕਰ ਹੋਏ। ਜਿਹੜਾ ਗੁਰੂ ਦੀ ਸੇਵਾ ਕਰੂਗਾ ਉਹੀ ਚਾਕਰ, ਉਹੀ ਸੇਵਕ ਬਣ ਸਕਦਾ ਆ। ਤੇ ਸੇਵਾ ਕਰਨੀ ਆ ਸ਼ਬਦ ਨੂੰ ਆਪਣੀ ਜ਼ਿੰਦਗੀ ਢਾਲ ਕੇ ਉਹਨੂੰ ਗਿਆਨ ਨੂੰ ਜਪਣ ਨਾਲ। ਐਸਾ ਗਿਆਨ ਜਪੋ ਮਨ ਮੇਰੇ। ਜਦੋਂ ਗਿਆਨ ਨੂੰ ਜਪਣਾ ਸ਼ੁਰੂ ਕਰਤਾ ਨਾ, ਤਾਂ ਫਿਰ ਹੋਵੋ ਚਾਕਰ ਸਾਚੇ ਕੇਰੇ। ਭੁਪਿੰਦਰ ਸਿੰਘ ਜੌਹਲ ਜੀ ਕਹਿੰਦੇ ਜੈ ਸ੍ਰੀ ਕੀ ਵਾਰ, ਉਹ ਵੀ ਉਹ ਵੀ ਬਹੁਤ ਵਧੀਆ। ਸੋ ਸਾਰਿਆਂ ਦੇ ਆਪਾਂ ਦੇਖਾਂਗੇ, ਜਿਹੜੇ ਜ਼ਿਆਦਾ ਆ ਗਏ ਮੈਸੇਜ ਆਪਾਂ ਉਹ ਅਗਲੀ ਵਾਰ ਨੂੰ ਉਹ ਵਿਚਾਰ ਲਾਂਗੇ। ਗਿਆਨ ਧਿਆਨ ਸਭ ਕੋ ਰਵੇ, ਬਾਂਧਿਆ ਬੰਧਨ ਸਭ ਜਗ ਭਵੇ, ਸੇਵਾ ਕਰੇ ਸੋ ਚਾਕਰ ਹੋਏ, ਜਲ ਥਲ ਮਹੀਅਲ ਰਵ ਰਹਿਆ ਸੋਏ। ਉਹਨੂੰ ਫਿਰ ਜਿਹੜਾ ਉਹ ਪਰਮਾਤਮਾ ਜਿਹਦੀ ਗੱਲ ਬਾਣੀ ਨੇ ਕੀਤੀ, ਇੱਕ ਓੰਕਾਰ। ਇੱਕ ਓੰਕਾਰ ਦਾ ਅਰਥ ਆ ਇੱਕ ਪਰਮਾਤਮਾ ਜਿਹੜਾ ਹਰ ਥਾਂ ਤੇ ਰਮਿਆ ਹੋਇਆ ਹੈ, ਰਮਿਆ ਹੋਇਆ ਪਰਮਾਤਮਾ। ਜਲ ਥਲ ਮਹੀਅਲ, ਜਿਹੜਾ ਜਲ 'ਚ ਵੀ ਆ ਤੇ ਥਈ ਥਲ 'ਚ ਵੀ ਆ ਤੇ ਰਵ ਰਿਹਾ, ਹਰ ਥਾਂ ਤੇ ਰਮਿਆ ਹੋਇਆ ਆ। ਉਹਨੂੰ ਫਿਰ ਉਹ ਦਿਖ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਉਹ ਕੋਈ ਸਤਵੇਂ ਅਸਮਾਨ ਤੇ ਨਹੀਂ ਬੈਠਾ ਜਿਹੜਾ ਮੈਨੂੰ ਬ੍ਰਾਹਮਣ ਕਹਿ ਰਿਹਾ ਸੀ, ਜਾਂ ਉਹ ਮੂਰਤੀ 'ਚ ਨਹੀਂ ਬੈਠਾ, ਜਾਂ ਉਹ ਮੰਦਿਰ 'ਚ ਨਹੀਂ ਬੈਠਾ, ਜਾਂ ਉਹ ਮਸਜਿਦ 'ਚ ਨਹੀਂ ਬੈਠਾ, ਜਾਂ ਉਹ ਗੁਰਦੁਆਰੇ 'ਚ ਨਹੀਂ ਬੈਠਾ। ਮੈਨੂੰ ਸਮਝ ਆ ਗਿਆ ਉਹ ਤਾਂ ਜਲ ਥਲ ਮਹੀਅਲ ਰਵ ਰਿਹਾ ਸੋਏ, ਉਹ ਤਾਂ ਹਰ ਥਾਂ ਤੇ ਵਿਆਪਕ ਆ। ਕਹਿੰਦੇ ਦਿਖਦਾ ਨਹੀਂ, ਜਿੰਨਾ ਚਿਰ ਦਿਖਦਾ ਨਹੀਂ ਓਨਾ ਚਿਰ ਅਸੀਂ ਕਿੱਦਾਂ ਮੰਨ ਲਈਏ। ਉਸੇ ਦਿਖਣ ਦੇ ਚੱਕਰ 'ਚ ਅਸੀਂ ਕਹਾਣੀਆਂ ਨਾਮਦੇਵ ਨਾਲ ਵੀ ਜੋੜਤੀਆਂ ਤੇ ਧੰਨੇ ਨਾਲ ਵੀ ਜੋੜਤੀਆਂ, ਸਿਰਫ ਦੇਖਣ ਦੇ ਚੱਕਰ 'ਚ ਵੀ ਦਿਖਣਾ ਚਾਹੀਦਾ ਵੀ ਨਾਮਦੇਵ ਕੋ ਆ ਗਿਆ, ਉਹਨੇ ਦੁੱਧ ਪਿਲਾ ਦਿੱਤਾ ਇੰਨੀ ਵਾਰੀ, ਇੰਨੀ ਵਾਰੀ ਦਰਸ਼ਨ ਦੇ ਦਿੱਤੇ, ਇੰਨੀ ਵਾਰੀ ਕੀ ਉਹ ਤਾਂ ਹਰ ਸਕਿੰਟ ਸਕਿੰਟ ਤੇ ਦਰਸ਼ਨ ਦੇ ਰਿਹਾ, ਤੁਹਾਨੂੰ ਦੇਖਣਾ ਆਉਣਾ ਚਾਹੀਦਾ, ਦੇਖਣ ਵਾਲੀ ਅੱਖਾਂ ਹੀ ਨਹੀਂ ਹੈ। ਜਿਹੜੀ ਵੀ ਚੀਜ਼ ਤੁਸੀਂ ਦੇਖ ਰਹੇ ਆ ਉਹ 'ਚੋਂ ਤੁਹਾਨੂੰ ਪਰਮਾਤਮਾ ਦਿਖ ਜੂਗਾ, ਉਹਦੇ 'ਚੋਂ ਲਾ ਆਫ ਯੂਨੀਵਰਸ ਦੇ ਅੰਸ਼ ਦਿਖ ਜੂਗੇ। ਆਲੇ ਦੁਆਲੇ ਨਜ਼ਰ ਤਾਂ ਮਾਰੋ ਮਾੜੀ ਜੀ, ਪਰ ਅਸੀਂ ਉਹਨੂੰ ਪ੍ਰਤੱਖ ਆਪਣੇ ਜਿਹੜੀ ਪਿਕਚਰ ਬਣਾਈ ਹੋਈ ਆ ਉਸ ਰੂਪ 'ਚ ਦੇਖਣਾ ਚਾਹੁੰਦੇ ਆ, ਤੇ ਉਸ ਰੂਪ 'ਚ ਅਸੀਂ ਨਾਮਦੇਵ ਨੂੰ ਦਿਖਾ ਦਿੱਤਾ ਵੀ ਉਹਦਾ ਖੇਤਾਂ 'ਚ ਹਲ ਫੇਰਦਾ ਸੀ।
ਆ ਭਾਈ ਧੰਨੇ ਦੇ ਬਾਬ ਜੱਟ ਧੰਨਾ ਨੂੰ ਕਹਿੰਦੇ, ਉਹਦੇ ਖੇਤਾਂ 'ਚ ਉਹਨੇ ਹਲ ਫੇਰਿਆ, ਫੇਰ ਉਹਨੂੰ ਪਤਾ ਲੱਗਾ ਵੀ ਹਾਂ ਹੈਗਾ, ਨਹੀਂ ਤਾਂ ਪੱਥਰ ਹੀ ਸੀਗਾ। ਉਹ ਭਾਈ ਕਹਾਣੀਆਂ ਤੁਸੀਂ ਜਿਹੜੀਆਂ ਬਣਾਈਆਂ ਉਹ ਸਟੋਰੀਆਂ ਬਾਹਮਣ ਨੇ ਘੜੀਆਂ ਹੋਈਆਂ ਸੀ।
ਹਮ।
ਬਾਹਮਣ ਕਹਿੰਦਾ ਸੀ ਧੰਨੇ ਨੂੰ ਵੀ ਆਹ ਪੱਥਰ ਲੈ ਜਾ, ਇਹਦੇ ਚੋਂ ਰੱਬ ਨਿਕਲ ਆਉਣਾ, ਇਹਦੀ ਪੂਜਾ ਕਰੇਗਾ ਚੰਗੀ ਤਰ੍ਹਾਂ, ਇਹ ਚੋਂ ਰੱਬ ਨਿਕਲ ਆਊਗਾ, ਤੇਰੇ ਆਖਰੇ ਕੰਮ ਕਰ ਦੂਗਾ। ਇਹ ਬਾਹਮਣ ਦੀ ਗੱਲ ਸੀ। ਪਰ ਉਹ ਧੰਨੇ ਵਾਲੀ ਜਿਹੜੀ ਗੱਲ ਆ, ਗੁਰੂ ਅਰਜਨ ਪਾਤਸ਼ਾਹ ਨੇ ਆਪਣੇ ਸ਼ਬਦ 'ਚ ਪੂਰੀ ਕਲੀਅਰ ਕੀਤੀ ਹੋਈ ਆ। ਇਹ ਬਿਧ ਸੁਣ ਉੱਠ ਜਾਟਰੋ ਫਿਰ ਭਗਤੀ ਲਾਗਾ।
ਅਟੜੋ ਉੱਠ ਭਗਤੀ ਲਾਗਾ।
ਬਾਕੀਆਂ ਦੀ ਗੱਲ ਸੁਣ ਕੇ ਵੀ ਰਵਿਦਾਸ ਜਿਹੜਾ ਸੀ ਉਹ ਜੁੱਤੀਆਂ ਗੰਢਦੇ ਨੂੰ ਪਰਮਾਤਮਾ ਦਿਖ ਗਿਆ, ਕਬੀਰ ਨੂੰ ਆਪਣੇ ਜਲਾਹਾ ਦਾ ਕੰਮ ਕਰਦਿਆਂ ਪਰਮਾਤਮਾ ਦਿਖ ਗਿਆ, ਬਾਕੀਆਂ ਨੂੰ ਇੱਦਾਂ ਹੀ ਦਿਖ ਗਿਆ, ਬੁੱਤੀਆਂ ਗੰਢਦੇ ਨੂੰ ਦਿਖ ਗਿਆ। ਇੱਦਾਂ ਹੀ ਸੁਣ ਕੇ ਫਿਰ ਧੰਨਾ ਕਹਿੰਦਾ ਵੀ ਹਾਂ ਮੈਂ ਆਪਣਾ ਕੰਮ ਕਰੂੰਗਾ ਮੈਂ ਖੇਤਾਂ 'ਚ, ਤੇ ਮੈਨੂੰ ਰੱਬ ਦਿਖ ਗਿਆ ਆ। ਭਗਤੀ ਉਹ ਸੀ ਉਹਦੀ।
ਮੈਨੂੰ ਗੁਣ ਧਾ ਮੈਂ ਗੁਣ ਧਾਰਨ ਕਰ ਲਿਆ, ਜਿੱਦਾਂ ਬਾਕੀਆਂ ਨੇ ਗੁਣ ਧਾਰਨ ਕੀਤੇ ਆ, ਮੈਂ ਵੀ ਕਰ ਲਿਆ, ਨੂੰ ਸਮਝ ਆ ਗਈ ਆ।
ਹਾਂ ਮੇਰੀ ਭਗਤੀ ਆ, ਗੁਣ ਧਾਰਨ ਕਰਕੇ ਮੈਂ ਆਪਣੀ ਕਿਰਤ ਕਰਨੀ ਆ, ਮੈਂ ਖੇਤਾਂ 'ਚ ਕੰਮ ਕਰਨਾ ਆ, ਤੇ ਮੈਨੂੰ ਤਾਂ ਮਿਲ ਗਿਆ ਪਰਮਾਤਮਾ। ਉਹ ਭਗਤੀ ਸੀ ਉਹਦੀ।
ਉੱਤੇ ਉਹਦੇ ਉੱਪਰ ਹੀ ਬਿਲਕੁਲ ਏਦਾਂ ਹੀ ਫਿਲਮ ਬਣ ਗਈ ਉਹਦੇ ਉੱਪਰ, ਜਿਹੜੀ ਫਿਲਮ ਬਣ ਜਾਂਦੀ ਆ
ਉਹ ਉਹ 'ਚ ਦਾਰਾ ਸਿੰਘ ਨੇ ਕੱਢਤਾ, ਦਾਰਾ ਸਿੰਘ ਨੇ ਪੱਥਰ 'ਚੋਂ ਕੱਢਤਾ ਰੱਬ, ਚੱਲ ਉਹ ਲੋਕੀ ਮੰਨਣ ਲੱਗ ਪਏ। ਜਲ ਥਲ ਮਹੀਅਲ ਰਵ ਰਿਆ ਸੋਏ। ਤੇ ਜਿਹੜੀ ਆਖਰੀ ਦੋ ਲਾਈਨਾਂ ਲਾਈਨਾਂ ਨਾ, ਜੇ ਅਸੀਂ ਇੰਨੀ ਗੱਲ ਹੀ ਸਮਝ ਲਈਏ, ਸਾਡੀਆਂ ਅੱਧੀਆਂ ਮੁਸੀਬਤਾਂ ਜ਼ਿੰਦਗੀ ਦੀਆਂ ਦੂਰ ਹੋ ਜੂਗੀਆਂ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ।
ਤੇ ਬੁਰਾ ਨਹੀਂ ਕੋਈ
ਉਹ ਕਹਿੰਦੇ ਸਮਝ ਲਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਮਝ ਲਾ, ਆਪਣੇ ਆਪ ਨੂੰ ਇਹ ਸਮਝ ਲਾ ਵੀ ਭਾਈ ਮੈਂ ਨਹੀਂ ਚੰਗਾ ਹੈਗਾ ਤੇ ਬਾਕੀ ਕੋਈ ਵੀ ਮਾੜਾ ਨਹੀਂ ਆ। ਮੈਂ ਚੰਗਾ ਨਹੀਂ ਆ ਤੇ ਬਾਕੀ ਕੋਈ ਵੀ ਮਾੜਾ ਨਹੀਂ ਆ। ਜੇ ਤੈਨੂੰ ਇੰਨਾ ਸਮਝ ਗਿਆ ਨਾ, ਤੇਰੀ ਹਉਮੈ ਦਾ ਨਾਸ ਹੋ ਜਾਊਗਾ ਕਮ ਸੇ ਕਮ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ।
ਸਾਰੇ ਸੁਣੇ।
ਜਿਹੜਾ ਇਹੋ ਜਿਹਾ ਬਣ ਗਿਆ ਨਾ, ਉਹਨੂੰ ਪਰਮਾਤਮਾ ਆਪੇ ਹੀ ਪਾਰ ਲਗਾ ਲੂਗਾ। ਲਾ ਆਫ ਯੂਨੀਵਰਸ ਉਹਨੂੰ ਆਪੇ ਤਾਰ ਦਊਗਾ ਵਿਕਾਰਾਂ ਤੋਂ, ਜਿਹਨੂੰ ਇਹ ਗੱਲ ਸਮਝ ਆ ਗਈ। ਕਿਉਂਕਿ ਸਭ ਤੋਂ ਵੱਡਾ ਜਿਹੜਾ ਰੋਗ ਆ ਉਹ ਹਉਮੈ ਦਾ ਰੋਗ ਆ। ਤੇ ਜਦੋਂ ਅਸੀਂ ਇਹ ਲਾਈਨ ਫੜ ਲਈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਉਹ ਖਤਮ ਹੋ ਗਿਆ। ਇਹਦੇ ਤੇ ਜਿਹੜਾ ਫਰੀਦਕੋਟ ਵਾਲਾ ਟੀਕਾ ਨਾ, ਉਹਨੇ ਐਡੇ ਅਰਥ ਕੀਤੇ ਆ, ਐਡੇ ਅਰਥ। ਉਹ ਤੋਂ ਪਤਾ ਲੱਗਦਾ ਵੀ ਸਾਡੇ 'ਚ ਮੁਸੀਬਤਾਂ ਆਈਆਂ ਕਿੱਥੋਂ ਆ। ਮੈਂ ਪੜ੍ਹ ਕੇ ਸੁਣਾਇਆ ਨਾ ਫਰੀਦਕੋਟ ਵਾਲੇ ਟੀਕੇ ਤੇ ਮੇਰੇ ਸਾਹਮਣੇ ਅਰਥ। गुरु जी कहते हैं तो सोए हो वाहिगुरु तुमको संसार सागर से तारेगा। पश्चिम दिशा खुरमे शहर में मर्दाना मृत हुआ। गुरु जी तिसके बेटे सजादे को नाल लेके मर्दाने की समाध दिखाने वास्ते चले। रस्ते में मुल्तान के नज़दीक ਨਜ਼ਦੀਕ ਨਜ਼ਦੀਕ ਲਿਖਣਾ ਸੀ। दुलंबे शहर में सज्जन ठग साधु का भेख धारण करके रहता था। धर्मशाला में मुसाफिर आवे को मार देता था। दुलंबे के बाद डेरा किया और शहजादे ने कहा, गुरुजी मैनू भुख लगी है, तो जो हुक्म हो तो मैं शहर से कुछ खाए आऊँ। तब गुरुजी ने कहा जाओ। तो शहजादा उस वही धर्मशाला में गया। ਅੱਗੇ ਸੱਜਣ ਨੇ ਇੱਕ ਅੰਦਰ ਦੇ ਕੇ ਜੰਦਰਾ ਲਗਾ ਲਿਆ। ਪੂਰੀ ਉਹ ਸੱਜਣ ਵਾਲੀ ਕਹਾਣੀ ਲਿਖੀ ਆ। ਬਾਲੇ ਨੇ ਕਿਹਾ ਗੁਰੂ ਜੀ ਛਡਾਵੋ। ਬਾਲੇ ਨੇ ਕਿਹਾ, ਬਾਲੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਕਿਹਾ ਗੁਰੂ ਜੀ ਛਡਾਵੋ। ਜਬ ਗੁਰੂ ਜੀ ਗਏ ਤਾਂ ਸੱਜਣ ਕੋ ਪੁੱਛਿਆ, ਉਸਨੇ ਕਹਾ ਇੱਥੋਂ ਕੋਈ ਨਹੀਂ ਆਇਆ। ਤਾਂ ਗੁਰੂ ਜੀ ਨੇ ਸ਼ਹਿਜ਼ਾਦੇ ਦਾ ਨਾਮ ਪੁਕਾਰਿਆ ਤਾਂ ਅੰਦਰੋਂ ਬੋਲਿਆ, ਹੇ ਗੁਰੂ ਜੀ ਮੈਂ ਬੱਧਾ ਹੋਇਆ ਹਾਂ। ਤਾਂ ਗੁਰੂ ਜੀ ਨੇ ਅੰਦਰੋਂ ਨਿਕਲ ਕੇ ਕਰ ਮੁਸ਼ਕਾਂ ਖੁਲਾਈਆਂ। ਤਦ ਸੱਜਣ ਚਰਨਾਂ ਪਰ ਡਿੱਗਾ ਔਰ ਬੇਨਤੀ ਕਰਨ ਲੱਗਾ, ਗੁਰੂ ਜੀ ਮੇਰੇ ਪਿਛਲੇ ਪਾਪ ਬਖਸ਼ੋ। ਉਸਦੇ ਪਿਛਲੇ ਪਾਪ ਸਭ ਕਹਿ ਦੀਏ, ਉਸਕੋ ਗੁਰੂ ਜੀ ਉਪਦੇਸ਼ ਕਰਤੇ ਪਏ। ਹੁਣ ਇਹ ਕਹਾਣੀ ਲਿਖਣ ਦੀ ਇਸ ਸ਼ਬਦ ਦੇ ਨਾਲ ਕੀ ਲੋੜ ਸੀਗੀ ਇੱਥੇ, ਸਿਵਾਏ ਇਸ ਦੇ ਕਿ ਬਾਲੇ ਵਾਲੀ ਜਨਮ ਸਾਖੀ ਨੂੰ ਪ੍ਰਮਾਣਿਤ ਕਰਨਾ ਸੀ ਉਹਨਾਂ ਨੇ ਵੀ ਉਹਦੇ ਚ ਆਹ ਕਥਾ ਆਈ ਆ ਤੇ ਫਰੀਦਕੋਟ ਵਾਲੇ ਟੀਕੇ ਨੇ ਉੱਤੇ ਮੋਹਰ ਲਾਤੀ, ਤੇ ਸਾਡੇ ਕੋਲ ਟੀਕਾ ਹੀ ਉਹ ਸੀਗਾ ਪਹਿਲਾਂ।
ਮੋਹਰ ਲਾਤੀ।
ਜਿਹੜੇ ਕਹਿੰਦੇ ਨਾ ਇੰਨੀ ਪ੍ਰਚਲਿਤ ਕਿਵੇਂ ਹੋ ਗਈ, ਇਸ ਗੱਲ ਕਰਕੇ ਹੋਈ ਆ ਕਿ ਉਹਨੂੰ ਪ੍ਰਚਲਿਤ ਕੀਤਾ ਗਿਆ, ਹੋ ਨਹੀਂ ਗਈ ਪ੍ਰਚਲਿਤ।